SATNAM SINGH ਜੀ, ਮੰਡੀ ਬਰੀਵਾਲਾ ਵਿੱਚ ਨਗਰ ਕੌਂਸਲ ਦੀਆਂ ਜਿਹੜੀਆਂ ਚੋਣਾਂ ਹੋ ਰਹੀਆਂ ਸੀ, ਇਹਦੇ ਵਿੱਚ ਜਗਸੀਰ ਸਿੰਘ ਚਰਨਾ, ਇਹਨਾਂ ਦੀ ਮਿਸਿਜ ਵੀ ਚੋਣ ਲੜ ਰਹੀ ਸੀ, ਉਹ ਚੋਣ ਹਾਰ ਗਏ ਆ।
ਜੀ, ਓਕੇ।
ਇਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿੰਨੇ ਐਮਸੀ ਹਰੇ ਸੀ ਨਾ,
ਹਾਂਜੀ,
ਮੈਂ ਇੱਕ ਪੱਤਰਕਾਰ ਬਾਅਦ ਚ ਤੇ ਭਰੱਪੇ 'ਚ ਰਹਿਣ ਕਰਕੇ ਦੁੱਖ ਸੁੱਖ 'ਚ ਸ਼ਰੀਕ ਹੋਣ ਵਾਲਾ ਆਪਣੇ ਆਪ ਨੂੰ ਵੱਧ ਮਹਿਸੂਸ ਕਰਦਾ ਜਦੋਂ ਤੋਂ ਇੱਥੇ ਸ਼ਹਿਰ ਬਰੀਵਾਲਾ ਦੇ ਵਿੱਚ ਰਹਿ ਰਿਹਾ ਜੀ।
ਹਾਂਜੀ।
ਦੂਸਰੀ ਗੱਲ, ਤੁਸੀਂ ਜਿਵੇਂ ਗੱਲ ਕੀਤੀ ਹੈ ਵੀ ਨਗਰ ਕੌਂਸਲ ਦੀਆਂ ਚੋਣਾਂ ਹੁੰਦੀਆਂ ਸੀਗੀਆਂ, ਜਗਸੀਰ ਸਿੰਘ ਚਰਨਾ, ਇਹਦੇ ਬਾਰੇ ਮੈਂ ਜਿਨ੍ਹਾਂ ਨੂੰ ਨਹੀਂ ਪਤਾ, ਪਾਰਟੀ ਦੇ ਵਿੱਚ ਹਾਈ ਕਮਾਂਡ ਵੀ ਬੈਠੇ ਆ ਜਾਂ ਜਿੰਨੇ ਵਰਕਰ ਆ, ਉਹਦੀ ਤੇ ਲੋਕਾਂ ਦੀ ਜਾਣਕਾਰੀ ਲਈ ਦੱਸਦੇ ਆ, ਕਿਉਂਕਿ ਬਰੀਵਾਲਾ ਵਾਸੀਆਂ ਨੂੰ ਇਸ ਚੀਜ਼ ਦਾ ਪਤਾ ਹੈ ਵੀ ਇਹ ਪਿਛਲੇ ਲੰਮੇ ਸਮੇਂ ਤੋਂ ਨਾ ਆੜ੍ਹਤੀ ਅਤੇ ਸ਼ੈਲਰ
ਹਾਂਜੀ, ਜੀ, ਹੂੰ ਜੀ ਜੀ
ਇਹਨਾਂ ਵੱਲੋਂ ਮਿਲ ਕੇ ਇਹਨਾਂ ਨੂੰ ਸ਼ੈਲਰ ਯੂਨੀਅਨ ਦਾ ਇੱਕ ਪ੍ਰਧਾਨ ਨਿਯੁਕਤ ਕੀਤਾ ਗਿਆ, ਕਿ ਜਦੋਂ ਕਿ ਅੱਜ ਤਾਈਂ ਵੀ ਇਹੀ ਚੱਲੇ ਆਉਂਦੇ ਆ ਜੀ।
ਠੀਕ ਹੈ।
ਜਾਣੀ ਕਿ ਇਹਨਾਂ ਦਾ ਨਾਮ ਆ ਜਿਹੜਾ ਉਹ ਪੂਰੇ ਇੱਕ ਸ਼ਹਿਰ ਵਾਸੀਆਂ ਦੇ ਵਧੀਆ ਵਿਅਕਤੀਆਂ ਦੇ ਵਿੱਚ ਆਉਂਦਾ ਕਰਕੇ ਇਹਨਾਂ ਨੂੰ ਲਗਾਤਾਰ ਅਹੁਦੇ ਜਿਹੜੇ ਉਹ ਸਥਾਪਿਤ ਕੀਤਾ ਹੋਇਆ ਜੀ।
ਹੂੰ ਜੀ।
ਇੱਕ ਦੋ ਹੋਰ ਵੀ ਹੈਗੇ, ਮੈਂ ਬਾਹਲੀ ਸਕਰੀਨ ਤੇ ਡੂੰਘਾਈ 'ਚ ਨਹੀਂ ਜਾਂਦਾ।
ਹੂੰ
ਦੂਸਰੀ ਗੱਲ, ਇਹਨਾਂ ਦੀ ਮਿਸਿਜ਼ ਸੀ ਨਾ ਜਿਹੜੀ ਉਹ ਖੜੀ ਹੋਈ ਸੀਗੀ ਇਸ ਇਲੈਕਸ਼ਨ ਦੇ ਵਿੱਚ।
ਜੀ।
ਹਰ ਬੰਦੇ ਦਾ ਸੁਪਨਾ ਹੁੰਦਾ
ਹੂੰ
ਤੇ ਚਲੋ ਕੰਮ ਕਰਦੇ ਆ, ਕਾਰੋਬਾਰੀ ਲੋਕ ਆ, ਅਕਸਰ ਉਹਨਾਂ ਦੀ ਯੋਗਤਾ ਵੀ ਹੈ ਆ ਕੋਈ ਚੰਗਾ ਸੋਚਣ ਦੀ ਤੇ ਚੰਗਾ ਕਰਨ ਦੀ।
ਹੂੰ ਹੂੰ
ਇਹਨਾਂ ਚੀਜ਼ਾਂ ਨੂੰ ਲੈ ਕੇ ਇਸ ਇਲੈਕਸ਼ਨ ਦੇ ਵਿੱਚ, ਲੋਕਾਂ ਤੋਂ ਸੁਣੀ ਗੱਲ ਕਰਦਾ, ਖੁੱਲ੍ਹ ਕੇ ਖਰਚਾ ਕੀਤਾ।
ਹਾਂਜੀ।
ਤੇ ਕੋਈ ਸਾਰੇ ਪਰਿਵਾਰਾਂ ਦੇ ਵਿੱਚ ਪੰਜ ਸੱਤ ਵਰਕਰ, 10 ਜਿਹੜੇ ਹੁੰਦੇ ਆ, ਉਹ ਸਾਰੇ ਨਹੀਂ ਚਾਹੁੰਦੇ ਹੁੰਦੇ ਵੀ ਸਾਡਾ ਕੋਈ ਸ਼ਰੀਕ ਧੀ ਪੁੱਤ ਜਾਂ ਕਿਵੇਂ ਵੀ।
ਜੀ। ਹਾਂਜੀ, ਹਾਂਜੀ।
ਇਹ ਇਲੈਕਸ਼ਨ ਜਿਹੜੀ ਸਿਆਸਤ ਆ, ਇਹਦੇ 'ਚ ਸ਼ਰੀਕ ਇੱਕ ਨਹੀਂ ਹੁੰਦਾ, ਇਹਦੇ 'ਚ ਸ਼ਰੀਕ ਹੁੰਦੀ ਸਾਰੀ ਦੁਨੀਆ।
ਜੀ।
ਤੇ ਉਹ ਇਸ ਤਰ੍ਹਾਂ ਕੋਈ ਵਿੰਗੀ ਟੇਢੀ ਚਾਲ ਚੱਲ ਕੇ ਜਾਂ ਕੋਈ ਵੋਟ ਬੈਂਕ ਖਰਾਬ ਕਰਕੇ ਥੋੜ੍ਹਾ ਬਹੁਤਾ, ਤੇ ਜਾਣੀ ਆਪਣੇ ਸ਼ਰੀਕ ਨੂੰ ਸ਼ਰੀਕ ਕਹਾਂਗੇ, ਪੰਜਾਬੀ ਦਾ ਠੇਠ ਜਿਹੜਾ ਇੱਕ ਖੇਤਰੀ ਭਾਸ਼ਾ, ਇੱਕ ਆਪਣੇ ਪਿੰਡਾਂ ਵਾਲੀ, ਉਹਦੇ ਮੁਤਾਬਕ ਜਿਵੇਂ ਕਹਿੰਦੇ ਸਾਡਾ ਸ਼ਰੀਕ। ਅੱਛਾ, ਕਿਸੇ ਸ਼ਰੀਕ ਦੇ ਕਾਰਨ ਬਹੁਤੀਆਂ ਵੋਟਾਂ ਦੇ, ਵੈਸੇ ਤਾਂ ਸਾਰੇ ਵਾਰਡਾਂ 'ਚ ਹੀ ਜਿਹੜੇ ਝਾੜੂ ਪਾਰਟੀ ਦੇ ਵਰਕਰ ਆ ਨਾ, ਉਹ ਕੋਈ ਬਹੁਤੀਆਂ ਜ਼ਿਆਦਾ ਵੋਟਾਂ ਤੇ ਉਹਨਾਂ ਦੇ ਵਿਰੋਧੀ ਜਿੱਤੇ ਹੈ ਨਹੀਂ ਗੇ, ਹਾਰੇ ਨਹੀਂ ਗੇ, ਥੋੜ੍ਹੀਆਂ ਥੋੜ੍ਹੀਆਂ ਤੇ ਜਿੱਤੇ ਆ। ਇਹਦਾ ਕਾਰਨ ਇੱਥੋਂ ਪਤਾ ਲੱਗਦਾ ਹੈ ਵੀ ਜਦੋਂ ਜਗਸੀਰ ਸਿੰਘ ਚਰਨਾ, ਇਹਦੀ ਵਾਈਫ ਦੀ ਜਿੱਤ ਕਿਸੇ ਨੂੰ ਹਾਸਲ ਨਹੀਂ ਹੋ ਸਕੀ, ਇਹਦੇ 'ਚ ਕੋਈ ਵੀ ਹੋ ਸਕਦਾ, ਸ਼ਰੀਕਾ ਕਬੀਲਾ ਕੁਛ ਵੀ।
ਜੀ।
ਤੇ ਉਹ ਵੋਟਾਂ ਵੀ ਮੁੱਲ ਲਈਆਂ ਉਹਨਾਂ ਨੇ, ਸਾਰਾ ਜੋ ਵੀ ਕਰਨਾ ਸੀਗਾ, ਉਹ ਕਿਹੜਾ ਅਸੀਂ ਤਾਂ ਦੇਖਿਆ ਕੁਛ ਨਹੀਂ।
ਹਾਂਜੀ।
ਸੁਣਨ ਚ ਆਉਂਦਾ ਲੋਕਾਂ ਦੀ ਗੱਲ। ਅੱਛਾ, ਜਦੋਂ ਮੈਂ ਇਹ ਸਾਰੀ ਚੀਜ਼ ਨੂੰ ਕੀਤਾ ਨਾ ਦਿਮਾਗ 'ਚ ਲਿਆ ਕੇ, ਹਰ ਹਾਰੇ ਵਿਅਕਤੀ ਦੇ ਘਰੇ ਮੈਂ ਗਿਆ ਐ ਵੀ ਮਾੜੀ ਹੋਈ, ਮਾੜੀ ਹੋਈ, ਕਹਿਣਾ ਹੀ ਹੁੰਦਾ ਸੀ।
ਬਿਲਕੁਲ।
ਕੀ ਕਰ ਸਕਦੇ ਆ, ਉਹਦੀ ਵੀ ਮਾੜੀ ਆ। ਅੱਛਾ, ਜਦੋਂ ਗਿਆ ਫਿਰ ਮੈਂ ਜਿਹੜੀ ਵੀ ਜਾਣਕਾਰੀ ਉੱਥੋਂ ਇਕੱਤਰ ਕੀਤੀ ਨਾ, ਮੇਰੇ ਸਾਹਮਣੇ ਕੀ ਗੱਲ ਉੱਭਰ ਕੇ ਸਾਹਮਣੇ ਆਈ?
ਹਾਂਜੀ। ਹਾਂਜੀ।
ਵੀ ਉੱਥੇ ਹੀ ਲੈ ਕੇ ਆਉਣਾ ਤੁਹਾਨੂੰ, ਜਿਹੜਾ ਮੈਂ ਪਹਿਲਾਂ ਸਵਾਲ ਕੀਤਾ ਸੀਗਾ ਵੀ ਖਰਚਾ ਕੀਤਾ ਖੁੱਲ੍ਹ ਕੇ ਕਾਹਦੇ ਵਾਸਤੇ?
ਜੀ।
ਵੀ ਨਗਰ ਪੰਚਾਇਤ ਬਰੀਵਾਲਾ ਦੇ ਪ੍ਰਧਾਨ ਨਿਯੁਕਤ ਹੋਣ ਵਾਸਤੇ।
ਜੀ।
ਤੇ ਅੱਗੇ ਜਾ ਕੇ ਜਦੋਂ ਐਨ ਸ਼ਾਮ ਨੂੰ ਅੱਧਾ ਘੰਟਾ ਇਲੈਕਸ਼ਨ ਤੋਂ ਪਹਿਲਾਂ ਫਾਲਟ ਪਿਆ ਹੈ, ਹਾਰ ਢੋਲ ਮੰਗਾਉਣ ਤੋਂ ਮਗਰੋਂ ਜਿੱਥੇ ਫਾਲਟ ਪਿਆ, ਉੱਥੇ ਕੋਈ ਕਿੰਨਾਂ ਨੇ ਮਾਰਿਆ, ਕਹਿੰਦੇ ਸਾਨੂੰ ਆਪਣਿਆਂ ਤੋਂ ਖਤਰਾ, ਗੈਰਾਂ ਦੇ ਮਾਰਿਆਂ ਨਹੀਂ ਮਰਦੇ। ਇੱਥੇ ਜਾ ਕੇ ਸਾਨੂੰ ਪੰਜਾਬੀ ਸੱਭਿਆਚਾਰ ਦੀ ਵੀ ਸਾਥ ਲੈਣਾ ਪੈਂਦਾ ਕਿ ਕਿਉਂਕਿ ਵਿੰਗੀ ਟੇਢੀ ਗੱਲ ਜਿਹੜੀ ਹੁੰਦੀ ਆ, ਅਸੀਂ ਇਸ ਤਰ੍ਹਾਂ ਨਾਲ ਸੱਭਿਆਚਾਰ ਤਰੀਕੇ ਨਾਲ ਇੱਕ ਦੂਜੇ ਨੂੰ ਮਿਹਣਾ ਸਿੱਟਣੀ, ਜੋ ਵੀ ਸਾਡੇ ਸੰਸਕਾਰ ਆ ਉਹਦੇ ਮੁਤਾਬਕ ਦਿੰਦੇ ਹੁੰਦੇ ਸੀ। ਤੇ ਚਲੋ ਕੋਈ ਗੱਲ ਨਹੀਂ, ਉਹ ਉਸ ਢੰਗ ਨਾਲ ਉਹ ਸ਼ਰੀਕਾਂ ਨੇ ਕੱਢਿਆ, ਕੁਛ ਕੀਤਾ। ਕੁੱਲ ਮਿਲਾ ਕੇ ਜਿਹੜੀਆਂ ਥੋੜ੍ਹੀਆਂ ਜਿਹੀਆਂ ਵੋਟਾਂ ਸੀਗੀਆਂ, ਐਵੇਂ ਅੱਠ ਅੱਠ, 10-10 ਵੋਟਾਂ ਤੇ ਹੋ ਗਿਆ, ਉਹਦਾ ਵੀ ਅੱਧ ਗਿਣੀਏ ਤਾਂ ਪੰਜ ਚਾਰ ਰਹਿ ਜਾਂਦੀਆਂ।
ਹਾਂਜੀ।
ਇਸ ਕਰਕੇ ਜਿਹੜਾ ਜਗਸੀਰ ਸਿੰਘ ਸੀਗਾ ਜੀ, ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਸਾਰਿਆਂ ਨੇ ਅਫਸੋਸ ਕੀਤਾ। ਉਹ ਕਹਿੰਦੇ ਵੀ ਅਸੀਂ ਹਾਰ ਜਾਂਦੇ ਕੋਈ ਗੱਲ ਨਹੀਂ ਸੀ, ਸਾਡਾ ਜਗਸੀਰ ਸਿੰਘ ਚਰਨਾ, ਉਹਨਾਂ ਦੀ ਵਾਈਫ ਨਹੀਂ ਹਾਰਨੀ ਚਾਹੀਦੀ, ਕਿਉਂਕਿ ਅਸੀਂ ਉੱਡਦੇ ਆਸਰੇ ਤੇਰੇ। ਸਾਰੇ ਬੰਦੇ ਜਿੰਨੇ ਝਾੜੂ ਪਾਰਟੀ 'ਚ ਆ, ਉਹਨਾਂ ਖਰਚਾ ਕਰਨ ਦੇ ਹੱਕ 'ਚ ਜਾਂ ਅਜੇ ਕੁਮਾਰ ਆੜ੍ਹਤੀ ਯੂਨੀਅਨ ਦੇ ਪ੍ਰਧਾਨ ਤੇ ਜਾਂ ਫਿਰ ਜਗਸੀਰ ਸਿੰਘ ਚਰਨਾ ਹੈ। ਜਿੰਨਾ ਇਲੈਕਸ਼ਨ 'ਚ ਖਰਚਾ ਹੋਇਆ, ਬਾਜ਼ ਅੱਖ ਨਾਲ ਵੇਖਿਆ, ਹਰ ਚੀਜ਼, ਹਰ ਲੰਗਰ ਦਾਲ, ਜਿੰਨਾ ਵੀ ਵਰਕਰਾਂ ਦੀ ਅਫਸਰ ਕਰਨੀ ਪੈਂਦੀ ਹੈ, ਅਕਸਰ ਸਾਰੇ ਹੀ ਕਰਦੇ ਆ ਵੋਟਾਂ 'ਚ। ਉੱਧਰ ਮਰਾੜ ਸਾਹਿਬ ਦੇ ਯਾਦ ਪਰਿਵਾਰ ਕਰਕੇ ਉਹਨਾਂ ਨੇ ਵੀ ਲੰਗਰ ਲਾਏ, ਪ੍ਰਸ਼ੰਸਾ ਯੋਗ ਕੰਮ ਕੀਤਾ, ਜੋ ਉਹਨਾਂ ਦੀ ਕਿਸਮਤ ਸੀ ਉਹਨਾਂ ਨੇ ਆਪਣੀ ਜਮਾ ਲਈ।
ਹਾਂਜੀ।
ਚਲੋ ਉਹਨੂੰ ਵੀ ਛੱਡੋ। ਅੱਛਾ, ਫਿਰ ਜਦੋਂ ਪ੍ਰਧਾਨਗੀ ਦਾ ਸੁਪਨਾ ਲੈ ਕੇ ਜਗਸੀਰ ਸਿੰਘ ਚਰਨਾ ਦੇ ਪਰਿਵਾਰ ਨੇ ਖਰਚਾ ਕੀਤਾ, ਕੋਈ ਨਿੱਜੀ ਕਾਰਨਾਂ ਕਰਕੇ, ਪਰਿਵਾਰਕ ਕਰਕੇ ਸਪੋਰਟ ਲੈਣ ਦੇ ਬਾਵਜੂਦ ਵੀ ਜਦੋਂ ਹਾਰ ਗਏ, ਮੈਂ ਅੱਗੇ ਕਿਹਾ ਬਹੁਤਾ ਜ਼ਿਕਰ ਮੈਂ ਸਕਰੀਨ 'ਤੇ ਨਹੀਂ ਕਰਨਾ ਚਾਹੁੰਦਾ। ਅੱਛਾ, ਉੱਥੇ ਉਹ ਹਾਰ ਗਏ। ਹੁਣ ਉਹ ਜਗਸੀਰ ਸਿੰਘ ਦੇ ਪਰਿਵਾਰ ਨੂੰ ਇਹ ਨਹੀਂ ਪਤਾ ਲੱਗਦਾ ਵੀ ਆਪਣੇ ਦੁਸ਼ਮਣ ਆ ਕਿ ਜਿਨ੍ਹਾਂ ਨੂੰ ਅਸੀਂ ਨਾਲ ਜੋੜਿਆ, ਸਪੋਰਟ ਲੈਣ ਵਾਸਤੇ ਖਰਚਾ ਕੀਤਾ, ਉਹ ਦੁਸ਼ਮਣ ਆ। ਅਜੇ ਉਹਨਾਂ ਦੇ ਮਨ 'ਚ ਦਿਮਾਗ ਨੇ ਫੈਸਲਾ ਨਹੀਂ ਕੀਤਾ। ਪਰ ਟੈਨਸ਼ਨ ਬਰੀਵਾਲਾ ਵਾਸੀਆਂ ਦੇ ਤੇ ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਲੋਕ ਆ ਨਾ, ਉਹਨਾਂ ਦੇ ਮਨ ਦੇ ਵਿੱਚ ਇਹ ਚਿੰਤਾ ਜ਼ਰੂਰ ਆ ਵੀ ਜਗਸੀਰ ਸਿੰਘ ਚਰਨਾ ਜਿਹੜਾ ਪਰਿਵਾਰ ਆ, ਇਹਨਾਂ ਨੂੰ ਜਿੱਤਣਾ ਚਾਹੀਦਾ ਸੀ, ਕਿਉਂਕਿ ਇਹਨਾਂ ਦੇ ਲਿੰਕ ਹੀ ਇਹੋ ਜਿਹੇ ਬਣੇ ਆ। ਤੇ ਜਦੋਂ ਇਹ ਨਹੀਂ ਜਿੱਤੇ, ਇਹ ਫਿਰ ਹਾਰ ਦਾ ਮੂੰਹ ਵੇਖਣਾ ਪਿਆ। ਤੇ ਦੂਸਰੇ ਪਾਸੇ ਮੈਂ ਇੱਕ, ਵੈਸੇ ਤਾਂ ਮੇਰੀ ਡਿਊਟੀ ਨਹੀਂ, ਪਾਰਟੀ ਹਾਈ ਕਮਾਂਡ ਜਾਂ ਅਰਵਿੰਦ ਕੇਜਰੀਵਾਲ ਜੀ ਆ, ਹੈਂ, ਭਗਵੰਤ ਮਾਨ ਜੀ ਆ, ਜਿਹੜੇ ਛੋਟਾ ਹੈਗਾ ਇਹਨਾਂ ਦਾ ਮੰਤਰੀ ਮੰਡਲ ਆ, ਸਾਰੇ ਕੈਬਨਿਟ ਆ, ਉਹਨਾਂ ਨੂੰ ਇੱਕ ਚੀਜ਼ ਵੱਲ ਧਿਆਨ ਦੇਣਾ ਚਾਹੀਦਾ ਹੈ ਵੀ ਜੇਕਰ ਨਰਿੰਦਰ ਮੋਦੀ
ਜੀ।
ਐਮਪੀ ਦੀਆਂ ਚੋਣਾਂ 'ਚ, ਕੇਂਦਰ ਦੀਆਂ ਜਿਹੜੀਆਂ ਕਿ ਬਹੁਤ ਵੱਡੀਆਂ ਹੈ, ਸਾਰੀ ਵਿਸ਼ਵ ਜਾਣਦਾ ਹੈ, ਜੇ ਉਹਦੇ ਵਿੱਚ ਹਾਰੇ ਨੂੰ ਕੇਂਦਰੀ ਰੇਲਵੇ ਮੰਤਰੀ ਰੱਖ ਸਕਦਾ ਹੈ, ਤਾਂ ਕੀ ਐਮਐਲਏ ਕਾਕਾ ਬਰਾੜ ਸਾਹਿਬ, ਵੱਡੇ ਭਰਾ ਮੇਰੇ, ਤੇ ਮੁੱਖ ਮੰਤਰੀ ਪੰਜਾਬ ਦੇ ਭਗਵੰਤ ਸਿੰਘ ਮਾਨ ਆ, ਤੇ ਦਿੱਲੀ ਦੇ ਮੁੱਖ ਮੰਤਰੀ ਪਾਰਟੀ ਸੁਪਰੀਮੋ ਕੇਜਰੀਵਾਲ ਆ, ਤੇ ਉਹਨਾਂ ਨੂੰ ਕਿੱਡੀ ਇੱਕ ਗੱਲ ਆ, ਜੇਕਰ ਨਗਰ ਕੌਂਸਲ ਦੇ ਪ੍ਰਧਾਨ ਉਹ ਨਹੀਂ ਬਣ ਸਕੇ, ਆਪਣਿਆਂ ਨੇ ਧੋਖਾ ਕਰਤਾ, ਤੇ ਫਿਰ ਪਾਰਟੀ ਉਹਨਾਂ ਨੂੰ ਆਪਣਾ ਬਣ ਕੇ ਦਿਖਾ ਦੇਵੇ।
ਜੀ। ਹਾਂਜੀ। ਜੀ। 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 ਜੀ।
ਜਿਹੜੀ ਮਾਰਕੀਟ ਕਮੇਟੀ ਬਰੀਵਾਲਾ, ਉਹਦੇ ਵਿੱਚ ਪਿਛਲੇ ਮੈਨੂੰ ਲੱਗਦਾ ਵੀ ਕਾਫੀ ਲੰਮੇ ਸਮੇਂ ਤੋਂ, ਮੈਨੂੰ ਯਾਦ ਤਾਂ ਬਹੁਤਾ ਨਹੀਂ ਰੱਖਦੇ ਕਿਉਂਕਿ ਜ਼ਿਆਦਾ ਉਲਝ ਜਾਈਦਾ ਟੈਨਸ਼ਨ ਚੈਨਲਾਂ ਦੀ ਕਰਕੇ। ਜੇਕਰ ਉਹ ਮੰਨ ਲਓ ਵੀ ਉਹਨੂੰ ਕੇਂਦਰੀ ਮੰਤਰੀ ਬਣਾ ਸਕਦਾ ਜੇ ਚਾਹਣ, ਤਾਂ ਕੀ ਮਾਰਕੀਟ ਕਮੇਟੀ ਦਾ ਪ੍ਰਧਾਨ ਵੀ ਚਰਨੇ ਪਰਿਵਾਰ ਨੂੰ ਲਾ ਕੇ ਤੇ ਉਹ ਜਿਹੜਾ ਇਹਦਾ ਮਨ ਟੁੱਟਣੋਂ ਬਚਾ ਸਕੀਦਾ, ਕਿਉਂਕਿ ਜਗਸੀਰ ਸਿੰਘ ਚਰਨੇ ਦਾ ਮਨ ਪਾਰਟੀ ਤੋਂ ਟੁੱਟਦਾ ਮਨ ਭੰਗ ਹੁੰਦਾ ਹੈ। ਤੇ ਜਿਹੜੀਆਂ 2 ਸਾਲਾਂ ਨੂੰ ਬਾਅਦ ਚ ਚੋਣਾਂ ਹੋਣੀਆਂ ਨਾ, 27 ਚ ਕਿ ਕਦੋਂ ਕਹਿੰਦੇ ਆ?
27।
27 ਚ, 27 ਦੇ ਵਿੱਚ ਦੇਖ ਲਿਓ ਵੀ ਮੰਡੀ ਦੇ ਵਿੱਚ ਕਿਸੇ ਨੇ ਝੋਲਾ ਨਹੀਂ ਫੜਨਾ ਜੇਕਰ ਜਗਸੀਰ ਸਿੰਘ ਚਰਨੇ ਨੂੰ ਪਾਰਟੀ ਨੇ ਮਾਣ ਤਾਣ ਨਾ ਦਿੱਤਾ ਤਾਂ। ਕਿਉਂਕਿ ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਜਗਸੀਰ ਸਿੰਘ ਚਰਨਾ ਜਿਹੜਾ ਉਹ ਮੇਰੇ ਨਾਲ ਉਹਦੀ ਬਿਲਕੁਲ ਨਹੀਂ ਬਣਦੀ।
ਜੀ।
ਇਸ ਕਰਕੇ ਨਹੀਂ ਬਣਦੀ, ਸਾਨੂੰ ਚੈਨਲਾਂ ਨੂੰ ਇਹ ਚੀਜ਼ਾਂ ਚਾਹੀਦੀਆਂ ਹੁੰਦੀਆਂ ਵੀ ਮਾਣ ਤਾਣ ਲੋਕਾਂ ਦਾ, ਤੇ ਅਸੀਂ ਮਾਣ ਤਾਣ ਨੂੰ ਨਹੀਂ ਦੇਖਦੇ, ਅਸੀਂ ਤਾਂ ਇਹ ਦੇਖਦੇ ਵੀ ਲੋਕਾਂ ਦੇ ਮਨ 'ਚ ਇਸ ਬੰਦੇ ਦਾ ਮਾਣ ਤਾਣ ਕੀ ਆ। ਇਹ ਲੋਕਾਂ ਦੀ ਆਵਾਜ਼ ਕਹਿ ਰਹੇ, ਮੈਂ ਆਪਣੀ ਨਹੀਂ ਕਹਿ ਰਿਹਾ। ਉਹ ਕਹਿ ਰਹੇ ਆ ਵੀ ਜੇ ਉਹਨੂੰ ਉਹ ਐਂ ਕਰ ਸਕਦੇ, ਉਹ ਵੀ ਕੇਂਦਰ 'ਚ, ਤੇ ਇਹਨੂੰ ਆਪਣੇ ਨੂੰ ਜਗਸੀਰ ਚਰਨੇ ਪਰਿਵਾਰ ਨੂੰ ਇੱਕ ਵਧੀਆ ਪਿਛਲੇ ਲੰਮੇ ਸਮੇਂ ਤੋਂ ਕੰਮ ਕਰਦਾ, ਖਰਚਾ ਕਰਦਾ, ਖਰਚਾ ਕਰਦੇ ਵੀ ਆ, ਹੁੰਦਾ, ਜਿਹਦੇ ਕੋਲ ਹੈ ਉਹੀ ਲਾਊਗਾ।
ਜੀ।
ਤੇ ਜੇ ਉਹ ਕਰਦਾ ਵੀ ਆ ਤੇ ਉਹ ਖਾਲੀ ਪਈ ਵੀ ਸੀਟ, ਕੁਰਸੀ ਖਾਲੀ ਪਈ ਆ, ਜੇ ਉੱਥੇ 4 ਦਿਨ ਜਗਸੀਰ ਸਿੰਘ ਚਰਨੇ ਦੇ ਪਰਿਵਾਰ ਨੂੰ ਟਾਈਮ ਦਿੱਤਾ ਜਾਊਗਾ ਤਾਂ ਜਿਹੜੀ ਆਮ ਆਦਮੀ ਪਾਰਟੀ ਆ ਉਹਦੇ ਇੱਥੇ ਕੱਦ ਵਧੂਗਾ ਹੀ ਇਲਾਕੇ ਦੇ ਵਿੱਚ ਉਹਦਾ ਕੱਦ। ਹਾਂਜੀ, ਹਾਂਜੀ, ਹਾਂਜੀ। ਇਹ ਚੀਜ਼ਾਂ ਨਾ ਬਹੁਤ ਧਿਆਨ ਦੇਣ ਦੀ ਲੋੜ ਆ। ਜੇਕਰ ਥੋੜ੍ਹਾ ਸਮਾਂ ਪੈ ਗਿਆ ਤਾਂ ਵਿਰੋਧੀ ਪਾਰਟੀਆਂ, ਜੇਕਰ ਝਾੜੂ ਪਾਰਟੀ 3 ਸਾਲ ਰਹੀ, ਬਰੀਵਾਲਾ 'ਚ ਵਿਕਾਸ ਨਹੀਂ ਹੋਇਆ ਤੇ ਇਹਨਾਂ ਵਰਕਰਾਂ ਨੇ ਮਨ ਤੇ ਧਨ ਸਾਰਾ ਖਰਚ ਕੇ ਮਸਾਂ ਅੱਠ ਸੀਟਾਂ ਜਿਹੜੀਆਂ ਉਹ ਕੱਢੀਆਂ, ਵਾਰਡ।
ਜੀ। ਜੀ।
ਤੇ ਉਹ ਵੀ ਲੋਕਾਂ ਤੋਂ 100-100 ਵੋਟ, 200-200 ਵੋਟ ਸਹਿਯੋਗ ਮੰਗਿਆ, ਤਾਲਮੇਲ ਦਾ ਮੰਗਿਆ ਜਾਂ ਮੁੱਲ ਮੰਗਿਆ, ਛੱਡੋ ਖਹਿੜਾ। ਲੈ ਕੇ ਹੀ ਜਿੱਤ ਹਾਸਲ ਕੀਤੀ ਤੇ ਜਿੱਤੇ 5-5, 7-7 ਵੋਟਾਂ ਤੇ। ਤੇ ਫਿਰ ਝਾੜੂ ਪਾਰਟੀ ਦਾ ਹੁਣ ਤੱਕ ਇੱਥੇ ਗ੍ਰਾਫ ਕੀ ਰਹਿ ਗਿਆ? ਝਾੜੂ ਪਾਰਟੀ ਨੇ ਕੰਮ ਕਿੰਨੇ ਕੁ ਕੀਤੇ ਜੋ ਉਹਨਾਂ ਦੇ ਵਰਕਰਾਂ ਦੇ ਪੱਬ ਲੱਗ ਗਏ? ਕਿੰਦੇ ਤੋਂ ਲੱਗੇ? ਵੀ ਇੱਕ ਆਜ਼ਾਦ ਪਾਰਟੀ ਖੜ ਗਈ, ਮਰਾੜ ਪਰਿਵਾਰ ਨੇ ਸਟਰੋਂਗ ਹੋ ਗਿਆ, ਉਹਦੇ ਨਾਲ ਰੋਜ਼ ਹੀ ਰਲ ਗਏ, ਨੱਥੂ ਖਹਿਰਾ ਸਾਰੇ ਆ ਕੇ ਇਕੱਠੇ ਹੋ ਕੇ ਰਲ ਗਏ ਚਾਰ ਪੰਜ ਬੰਦਿਆਂ ਨੇ। ਤੇ ਪੂਰੀ ਤਰ੍ਹਾਂ ਜੇ ਪੰਜ ਪੰਜ ਜਿਹੜੀਆਂ ਅੱਜ ਸੀਟਾਂ ਤੇ ਜਿੱਤ ਹੋਈ ਹੈ ਨਾ, ਇਹ ਕੋਈ ਜਿੱਤ ਨਹੀਂ ਹੈ। ਪੰਜ ਸੱਤ ਵੋਟਾਂ ਦੀ ਜਿੱਤ ਨਹੀਂ ਹੁੰਦੀ, 10 ਦੀ, 20 ਦੀ, 25 ਤੱਕ ਇਹ ਲੀਡ ਨਹੀਂ ਹੈ ਕੋਈ। ਤੇ ਉਹਨਾਂ ਨੇ ਗੋਡੀਆਂ ਲਾ ਕੇ ਵੀ ਇੰਨੀਆਂ ਵੋਟਾਂ ਤੇ ਜਿੱਤੇ। ਤੇ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਪਾਰਟੀ ਪੂਰੀ ਤਰ੍ਹਾਂ ਵਰਕਰਾਂ ਦਾ ਮਾਣ ਤਾਣ ਨਹੀਂ ਕਰਦੀ, ਕਿਉਂਕਿ ਸਾਡੀ ਤਾਂ ਕੋਈ ਪਾਰਟੀ ਨਹੀਂ ਹੁੰਦੀ, ਅਸੀਂ ਤਾਂ ਸਾਂਝੇ ਆ। ਤੇ ਜੇਕਰ ਮਾਣ ਤਾਣ ਨਹੀਂ ਨਾ ਕੀਤਾ ਜਾਂਦਾ, ਤੇ ਇਹਦੇ ਨਾਲ ਵੇਖ ਲਓ 2027 ਦੇ ਵਿੱਚ ਦੇਖ ਲਿਓ ਵੀ ਫਿਰ ਜਿਹੜੀਆਂ ਕੋ ਹੁਣ ਪੰਜ ਪੰਜ ਸੱਤ ਸੱਤ ਉਹ ਵੀ ਜਿਸ ਤਰ੍ਹਾਂ ਲਈਆਂ ਉਵੇਂ ਲਈਆਂ, ਤੇ ਫਿਰ ਪਾਰਟੀ ਦੀ ਵੋਟ ਵਰਕਰਾਂ ਨੂੰ ਕਿੱਥੇ ਪਈ ਹੋਈ? ਜਿਹਦੀ 250 ਵੋਟ ਆ, ਉਹਨੇ 100 ਮੁੱਲ ਲੈ ਕੇ 350 ਸ਼ੋਅ ਕਰਕੇ ਪ੍ਰਧਾਨ ਬਣਨ ਦੀ ਕੋਸ਼ਿਸ਼ ਕੀਤੀ ਹੈ। ਤੇ 250 ਵੋਟ ਦੇ ਵਿੱਚੋਂ ਜੇ ਅਗਲੇ ਨੂੰ ਪੰਜਾਂ ਹੀ 225 ਤੋਂ ਤਾਂ 25 ਤਾਂ ਆਪਦੇ ਵੀ ਗਏ।
ਆਪਦੇ ਵੀ।
ਮੈਂ ਉਹੀ ਇੰਟਰਵਿਊ 'ਚ ਕਿਹਾ ਸੀ ਨਾ। ਤੇ ਫਿਰ ਪਾਰਟੀ ਦਾ ਤਾਂ ਕੋਈ ਅਹਿਸਾਨ ਨਹੀਂ ਨਾ ਬਣੇ ਐਮਸੀਆਂ ਦੇ ਉੱਤੇ। ਜੇ ਬਣੇ ਐਮਸੀ ਤੇ ਜਿਹੜੇ ਇੱਥੋਂ ਦੇ ਵਰਕਰ ਆ, ਉਹਨਾਂ ਦਾ ਮਾਣ ਤਾਣ ਰੱਖਣ ਵਾਸਤੇ ਜੇ ਪਾਰਟੀ ਇਹ ਕੰਮ ਕਰਦੇ, ਕੋਈ ਖਾਸ ਗੱਲ ਨਹੀਂ ਹੈਗੀ। ਜੇ ਕੀਤੀ ਜਾਂਦੀ ਹੈ ਤਾਂ ਇਹਦੇ ਨਾਲ ਜੁੜ ਜਾਂਦਾ ਹੈ, ਕਿਉਂਕਿ ਇਹ ਇਲੈਕਸ਼ਨ ਚੀਜ਼ ਇਹੋ ਜਿਹੀ ਆ, ਹਰ ਚੀਜ਼ ਤੇ ਇੱਕ ਇੱਕ ਵੋਟ ਦਾ ਮੁੱਲ ਹੈਗਾ ਹੈ।
ਜੀ ਸਤਨਾਮ ਜੀ।
ਹਾਂਜੀ, ਹਾਂਜੀ।
ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਜਿਵੇਂ ਐਮਪੀ ਦੀਆਂ ਚੋਣਾਂ ਵਿੱਚ ਜਿਵੇਂ ਤੁਸੀਂ ਦੱਸਿਆ, ਮਾਣਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹਾਰੇ ਹੋਏ ਐਮਪੀ ਨੂੰ, ਰਵਨੀਤ ਬਿੱਟੂ ਨੂੰ, ਹਾਂ, ਅਗਰ ਰੇਲ ਮੰਤਰੀ ਬਣਾ ਸਕਦੇ ਆ, ਤੇ ਫਿਰ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਇੱਕ ਐਮਸੀ ਦੀ ਚੋਣ ਹਾਰੇ ਹੋਣ ਦੇ ਬਾਵਜੂਦ ਇਹਨਾਂ ਨੂੰ ਵੀ ਕੋਈ ਅਹੁਦਾ ਦੇ ਸਕਦੇ ਆ, ਕੋਈ
ਹਾਂਜੀ, ਹਾਂਜੀ, ਬਿਲਕੁਲ ਹੈ ਆ। ਓਕੇ। ਦੇ ਸਕਦੇ। ਦੇਖੋ ਜੀ, ਇਹ ਗੱਲ ਆ ਵੀ ਪਾਰਟੀ ਦੇ ਕੋਲ ਪਾਰਟੀ ਦੀ ਪਾਵਰ ਆ। ਜੀ। ਹੁਣ ਜੇਕਰ ਇਹਨਾਂ ਨੇ ਕੁਝ ਕਰਨਾ ਹੈ ਤੇ ਨਰਿੰਦਰ ਮੋਦੀ ਕੋਲੇ ਨਹੀਂ, ਉਹ ਤਾਂ ਮੈਂ ਉਦਾਹਰਨਾਂ ਦਿੱਤੀ ਹੈ ਵੀ ਜਿਹੜੀਆਂ ਪਾਰਟੀਆਂ ਨੇ ਮਜ਼ਬੂਤ ਹੋਣਾ ਹੁੰਦਾ ਆਉਣ ਵਾਲੇ ਸਮੇਂ 'ਚ, ਉਹਨਾਂ ਨੂੰ ਅਜਿਹੇ ਕੰਮ ਜਿਹੜੇ ਉਹ ਕਰਨ ਦੀ ਪਾਰਟੀ ਵੱਲੋਂ ਪਾਵਰ ਮਿਲੀ ਹੁੰਦੀ ਆ। ਜੇਕਰ ਪਾਰਟੀ ਵੱਲੋਂ ਉਹਨਾਂ ਕੋਲੇ ਪਾਵਰ ਇਹਨਾਂ ਕੋਲ ਵੀ ਹੈਗੀ ਆ, ਤੇ ਇਹ ਵੀ ਆਪਦੀ ਪਾਵਰ ਦਾ ਜਿਹੜਾ ਸਹੀ ਇਸਤੇਮਾਲ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਆ ਉਹ ਚੜ੍ਹਦੀ ਕਲਾ ਕਰ ਸਕਦੇ।
ਠੀਕ ਹੈ ਜੀ, ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ ਸਤਨਾਮ ਜੀ, ਧੰਨਵਾਦ।